ਮੈਨੂੰ ਐ ਫੀਲ ਕਰਾਇਆ ਜਾਂਦਾ ਵਾਰ-ਵਾਰ ਵੀ ਤੇਰੀ ਜ਼ਰੂਰਤ ਨਹੀਂ ਆ। ਬਗਾਨੇ ਮਾਰੀ ਜਾਣ, ਉੱਥੇ ਨਹੀਂ ਤੁਸੀਂ ਡੋਲਦੇ। ਜਦੋਂ ਆਪਦੇ ਮਾਰਦੇ ਆ ਤੇ ਤੁਹਾਨੂੰ ਐ ਫੀਲ ਕਰਾ ਦਿੰਦੇ ਆ ਵੀ ਤੂੰ ਇੱਥੇ ਕਿਉਂ ਤੁਰਿਆ ਫਿਰਦਾ, ਤੇਰੀ ਜ਼ਰੂਰਤ ਨਹੀਂ ਆ। I don't know, maybe ਪਰਮਾਤਮਾ ਦੀ ਇਹ ਮਰਜ਼ੀ ਹੋਣੀ ਆ ਕੋਈ, ਹਨਾ, ਪਰ ਕਿਤੇ ਨਾ ਕਿਤੇ ਜਾ ਕੇ ਉਹ ਤੁਹਾਨੂੰ ਇਫੈਕਟ ਤਾਂ ਕਰੂਗੀ। ਐਜ਼ ਅ ਹਿਊਮਨ ਬੀਇੰਗ ਗੱਲ ਇਫੈਕਟ ਤਾਂ ਕਰਦੀ ਆ।
ਜੇ ਚਾਰ ਬੰਦੇ ਜਾਂ ਪੰਜ ਬੰਦੇ ਫੀਲ ਕਰਵਾਉਂਦੇ ਆ ਬਾਈ, ਕੀ ਉਹਨਾਂ ਨੂੰ ਫਿਰ ਸਾਰੀ ਦੁਨੀਆ ਮੰਨ ਲਈ?
ਨਹੀਂ, ਇਹ ਗੱਲ ਨਹੀਂ ਆ, ਸਾਰੀ ਦੁਨੀਆ ਤਾਂ ਨਹੀਂ ਮੰਨ ਸਕਦੇ ਮੈਂ ਸਮਝਦਾ, ਪਰ ਇਹ ਮੇਰੇ ਨਾਲ ਲਗਾਤਾਰ ਹੁੰਦਾ ਆ ਰਿਹਾ।
ਹੂੰ ਦੀਪ ਸਿੱਧੂ ਜੀ, ਬਹੁਤ ਸਵਾਗਤ ਬਾਈ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ ਹਾਂਜੀ ਬਾਈ, ਬਿਲਕੁਲ ਠੀਕ ਹੈ।
ਜਿਵੇਂ ਦੇ ਲੋਕਾਂ ਦੇ ਕਮੈਂਟ ਨੇ ਜਾਂ ਜਿਵੇਂ ਦਾ ਵੀ ਰਿਸਪੌਂਸ ਹੈ, ਆਪਣੇ ਆਪ ਨੂੰ ਠੀਕ ਫੀਲ ਕਰ ਰਹੇ ਹੋ?
ਬਾਈ ਆਏ ਆ ਵੀ ਮੈਂ ਜਜ਼ਬਾਤੀ ਜਿਹਾ ਬੰਦਾ ਹਨਾ, ਜਦੋਂ ਕਈ ਵਾਰੀ ਮੇਰੇ ਤੇ ਟੈਗ ਲਾ ਦਿੰਦੇ ਆ, ਉਹ ਬੜੇ ਸਮੇਂ ਤੋਂ ਹੁਣ ਲਾਈ ਜਾ ਰਹੇ ਆ।
ਹੂੰ ਹੂੰ
ਮੈਨੂੰ ਲੱਗਦਾ ਜੇ ਮੇਰੇ ਤੋਂ ਸੱਚ ਪੁੱਛੋ ਤਾਂ ਕਿਤੇ ਨਾ ਕਿਤੇ ਹੁਣ ਮੈਨੂੰ ਉਹ ਟੈਗ ਤੰਗ ਕਰਨ ਲੱਗ ਗਏ।
ਹੂੰ
ਹੁਣ ਮੈਂ ਪ੍ਰਭਾਵਿਤ ਹੋਣ ਲੱਗ ਗਿਆ ਉਹਨਾਂ ਟੈਗਾਂ ਤੋਂ ਵੀ ਕਿਉਂ ਮੈਂ ਕਿਉਂ ਜਵਾਬ ਦੇ ਰਿਹਾ। ਇੰਨਾ ਸਮਾਂ ਹੋ ਗਿਆ ਕਹਿੰਦੇ ਬੀਜੇਪੀ ਦਾ ਪਲਾਂਟਡ ਆ, ਆਰ ਐਸ ਐਸ ਆ, ਤੇ ਹੁਣ ਮੇਰੀ ਮਾਨਸਿਕਤਾ ਤੇ ਨਾ ਉਹ ਪ੍ਰਭਾਵ ਛੱਡਣ ਲੱਗ ਗਏ। ਅੱਜ ਤੋਂ ਪਹਿਲਾਂ, ਇਹ ਤੋਂ ਪਹਿਲਾਂ ਨਹੀਂ ਛੱਡਿਆ ਸੀ। ਇਹ ਤੋਂ ਪਹਿਲਾਂ ਮੈਨੂੰ ਐਂ ਲੱਗਦਾ ਸੀ ਮੇਰੇ ਅੰਦਰ ਸੱਚ ਆ ਤਾਂ ਕੋਈ ਗੱਲ ਨਹੀਂ, ਪਰ ਹੁਣ ਮੈਨੂੰ ਕਿਤੇ ਨਾ ਕਿਤੇ ਉਹ ਜਜ਼ਬਾਤੀ ਕਰ ਦਿੰਦੇ ਆ।
ਜੇ ਤੁਸੀਂ ਆਪਣੇ ਆਪ ਨੂੰ ਯੋਧਾ ਮੰਨਦੇ ਹੋ ਜਾਂ ਤੁਹਾ- ਤੁਹਾਡੇ ਅੰਦਰ ਸੱਚ ਹੈ, ਤੁਸੀਂ ਜਾਣਦੇ ਹੋ ਜਾਂ ਪਰਮਾਤਮਾ ਜਾਣਦਾ ਹੈ, ਲੋਕ ਜਿਹੜੇ ਟੈਗ ਲਗਾਉਂਦੇ ਨੇ ਬਾਈ ਜੀ, ਜੇ ਇੱਕ ਯੋਧਾ ਅੰਨਾ ਬੋਲਾ ਗੂੰਗਾ ਹੋ ਜੇ ਤਾਂ ਵਧੀਆ ਨਹੀਂ ਰਹੂਗਾ ਜੀ?
ਹਾਂਜੀ ਹਾਂਜੀ ਹਾਂਜੀ, ਨਹੀਂ ਹੋਇਆ ਜਾ ਸਕਦਾ ਬਾਈ, ਮੇਰੇ ਤੋਂ ਨਹੀਂ ਹੋਇਆ ਜਾ ਸਕਦਾ, ਕਿਉਂਕਿ ਮੈਂ ਬਣਿਆ ਹੀ, ਮੇਰੀ ਬਣਤਰ ਹੀ ਉਸ ਤਰ੍ਹਾਂ ਦੀ ਆ।
ਅੱਛਾ ਜੀ। ਹੂੰ
ਬਗਾਨੇ ਮਾਰੀ ਜਾਣ, ਉੱਥੇ ਨਹੀਂ ਤੁਸੀਂ ਡੋਲਦੇ।
ਹੂੰ
ਜਦੋਂ ਆਪਦੇ ਮਾਰਦੇ ਆ ਤੇ ਤੁਹਾਨੂੰ ਐਂ ਫੀਲ ਕਰਾ ਦਿੰਦੇ ਆ ਵੀ ਤੂੰ ਇੱਥੇ ਕਿਉਂ ਤੁਰਿਆ ਫਿਰਦਾ, ਤੇਰੀ ਜ਼ਰੂਰਤ ਨਹੀਂ ਆ। ਮੈਨੂੰ ਐਂ ਫੀਲ ਕਰਾਇਆ ਜਾਂਦਾ ਵਾਰ-ਵਾਰ ਵੀ ਤੇਰੀ ਜ਼ਰੂਰਤ ਨਹੀਂ ਆ।
ਜੇ ਚਾਰ ਬੰਦੇ ਜਾਂ ਪੰਜ ਬੰਦੇ ਫੀਲ ਕਰਵਾਉਂਦੇ ਆ ਬਾਈ, ਕੀ ਉਹਨਾਂ ਨੂੰ ਫਿਰ ਸਾਰੀ ਦੁਨੀਆ ਮੰਨ ਲਈ?
ਹਾਂਜੀ, ਨਹੀਂ, ਇਹ ਗੱਲ ਨਹੀਂ ਆ, ਸਾਰੀ ਦੁਨੀਆ ਤਾਂ ਨਹੀਂ ਮੰਨ ਸਕਦੇ ਮੈਂ ਸਮਝਦਾ, ਪਰ ਇਹ ਮੇਰੇ ਨਾਲ ਲਗਾਤਾਰ ਹੁੰਦਾ ਆ ਰਿਹਾ ਹਨਾ, ਲਗਾਤਾਰ ਹੁੰਦਾ ਆ ਰਿਹਾ ਐ ਵੀ ਸਟੇਜਸ ਤੋਂ ਵੀ ਮੇਰਾ ਅਨਾਉਂਸ ਕੀਤਾ ਜਾਂਦਾ, ਮੀਡੀਆ ਹਾਊਸਸ ਵੀ ਉਸ ਢੰਗ ਨਾਲ ਬਿਹੇਵ ਕਰ ਲੈਂਦੇ ਆ, ਦੀਪ ਸਿੱਧੂ ਦੇ ਮਗਰ ਹੀ ਪੈ ਜਾਂਦੇ ਆ, ਸਾਰੇ ਸਾਰੇ ਹੀ ਪੈ ਜਾਂਦੇ ਆ ਦੀਪ ਸਿੱਧੂ ਦੇ ਮਗਰ।
ਹੂੰ ਹੂੰ
ਸੋ ਉਹ I don't know, maybe ਪਰਮਾਤਮਾ ਦੀ ਇਹ ਮਰਜ਼ੀ ਹੋਣੀ ਹੈ ਕੋਈ, ਹਨਾ, ਪਰ ਕਿਤੇ ਨਾ ਕਿਤੇ ਜਾ ਕੇ ਉਹ ਤੁਹਾਨੂੰ ਇਫੈਕਟ ਤਾਂ ਕਰੂਗੀ, ਐਜ਼ ਅ ਹਿਊਮਨ ਬੀਇੰਗ ਗੱਲ ਇਫੈਕਟ ਤਾਂ ਕਰਦੀ ਆ।
ਜੇਕਰ ਤੁਸੀਂ ਸੱਚੇ ਹੋ ਤੇ ਅੱਜ ਇਹ ਅਹਿਸਾਸ ਇਹ ਵੀ ਹੋ ਰਿਹਾ ਹੋਣਾ ਵੀ ਯਾਰ ਉਦੋਂ ਦੀਆਂ ਸ਼ਾਇਦ ਵੋਟਾਂ ਨੇ ਹੁਣ ਆਹ ਕੰਮ ਖਰਾਬ ਕਰਤਾ, ਵੀ ਸਨੀ ਦਿਓਲ ਦਾ ਜਿਹੜਾ ਸਾਥ ਦਿੱਤਾ ਸੀ, ਇਹ ਵੀ ਲੱਗ ਰਿਹਾ ਜੀ?
ਆ ਨਹੀਂ ਬਾਈ, ਮੈਨੂੰ ਇਹ ਨਹੀਂ ਲੱਗਦਾ ਹੁੰਦਾ ਵੀ ਮੈਂ ਸਾਥ ਦਿੱਤਾ ਸੀ। ਦੇਖੋ, ਉਦੋਂ ਮੈਂ ਐਜ਼ ਅ ਬ੍ਰਦਰ ਜਾਂ ਐਜ਼ ਅ ਫਰੈਂਡ, ਹਨਾ, ਦੋਸਤ ਜਾਂ ਭਰਾ ਦੇ ਨਾਤੇ ਮੈਂ ਉਹਨਾਂ ਦੇ ਨਾਲ ਖੜਾ ਸੀ, ਤੇ ਜੇ ਉਹ ਮੈਂ ਸਾਥ ਨਾ ਦਿੱਤਾ ਹੁੰਦਾ, ਹੋ ਸਕਦਾ ਮੇਰੇ 'ਚ ਅਹਿਸਾਸ ਨਹੀਂ ਆਉਣਾ ਸੀ ਵੀ ਪੰਜਾਬ ਨੂੰ ਜ਼ਿਆਦਾ ਜ਼ਰੂਰਤ ਆ, ਸਾਡੇ ਲੋਕਾਂ ਨੂੰ ਜ਼ਿਆਦਾ ਜ਼ਰੂਰਤ ਆ, ਤੇ ਜੇ ਮੇਰੇ 'ਚ ਮਾੜੀ ਮੋਟੀ ਕਾਬਲੀਅਤ ਹੈਗੀ ਆ।